ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
Kunwar Vijay Pratap Singh ਦੀ ਬਦਲੀ ਹੋਣ ਕਰਕੇ ਸਿੱਖ ਕੌਮ ਹੀ ਨਹੀਂ, ਪੂਰੇ ਪੰਜਾਬ ਵਾਸੀ ਹੀ ਨਹੀਂ, ਵਿਸ਼ਵ ਭਰ ਦੇ ਸਿੱਖ ਜਿਹੜੇ ਨਾਰਾਜ਼ ਨੇ ਕਿ ਇਹ ਜਿਹੜੇ ਉਂਗਲ ਉੱਠਦੀ ਸੀ ਬਾਦਲ ਪਰਿਵਾਰ ਤੇ, ਉਹ ਇਹਨਾਂ ਨੇ ਆਪੇ ਹੀ ਸੱਚ ਸਾਬਤ ਕਰ ਦਿੱਤੀ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬੀਤੇ ਦਿਨੀ ਜੋ ਕੁਝ ਵੀ ਸਿੱਖ ਕੌਮ ਦੇ ਨਾਲ ਹੋਇਆ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਆਖਿਰ ਅਜਿਹਾ ਸਿਰਫ ਸਿੱਖਾਂ ਦੇ ਨਾਲ ਹੀ ਕਿਉਂ ਹੁੰਦਾ ਹੈ, ਬਾਰ-ਬਾਰ ਕਿਉਂ 84 ਦੇ ਜ਼ਖਮ ਤਾਜ਼ੇ ਹੁੰਦੇ ਹੋਏ ਨਜ਼ਰ ਆਉਂਦੇ ਨੇ। ਆਓ ਗੱਲ ਕਰਦੇ ਹਾਂ All India Sikh Student Federation ਦੇ ਸਾਬਕਾ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਜਨਰਲ ਸਕੱਤਰ karnail singh peer mohammad ਜੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੀਰ ਮੁਹੰਮਦ ਜੀ, ਕੱਲ ਜੋ ਵੀ ਘਟਨਾਕ੍ਰਮ ਵਾਪਰਿਆ, ਬੇਸ਼ੱਕ ਉਹ 35 ਸਿੰਘ ਜਿਹੜੇ ਉੱਤਰਾਖੰਡ ਜਾਂਦੇ ਹੋਏ ਪੁਲਿਸ ਵੱਲੋਂ ਚੱਕੇ ਗਏ ਤੇ ਜਾਂ ਜੋ ਮਾਇਆਪੁਰੀ ਦੇ ਵਿੱਚ ਹਾਦਸਾ ਵਾਪਰਿਆ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਅੱਜ ਖਾਲਸੇ ਦਾ ਸਿਰਜਣਾ ਦਿਵਸ ਹੈ। ਪੂਰੀ ਲੁਕਾਈ ਦੇ ਅੰਦਰ, ਵਿਸ਼ਵ ਦੇ ਅੰਦਰ ਖਾਲਸੇ ਦਾ ਸਿਰਜਣਾ ਦਿਵਸ ਮਨਾਇਆ ਜਾ ਰਿਹਾ ਔਰ 13 ਅਪ੍ਰੈਲ 1699 ਦੀ ਵਿਸਾਖੀ ਵਾਲੇ ਦਿਨ gurugobindsinghji ਨੇ ਜਿਸ ਖਾਲਸੇ ਦੀ ਸਿਰਜਣਾ ਕੀਤੀ, ਜ਼ਬਰ ਤੇ ਜ਼ੁਲਮ ਦੇ ਖਿਲਾਫ ਜਿਹੜਾ ਖਾਲਸਾ ਟੱਕਰ ਲੈਂਦਾ ਰਿਹਾ, ਅੱਜ ਉਸ ਖਾਲਸੇ ਨੂੰ ਜਿਵੇਂ ਤੁਸੀਂ ਮੌਜੂਦਾ ਸਮੇਂ 'ਚ ਦੱਸ ਰਹੇ ਹੋ ਬੜੀਆਂ ਭੀੜਾਂ ਦੇ ਵਿੱਚੋਂ ਗੁਜ਼ਰਨਾ ਪੈ ਰਿਹਾ। ਉਸ ਦਾ ਇੱਕੋ ਇੱਕ ਕਾਰਨ ਹੈ ਕਿ ਸਾਡੀ ਇੱਕ ਵਿਲੱਖਣਤਾ, ਇੱਕ ਵੱਖਰੀ ਪਹਿਚਾਣ ਔਰ ਜ਼ਬਰ ਤੇ ਜ਼ੁਲਮ ਦੇ ਨਾਲ ਟੱਕਰ ਲੈਣੀ, ਹੱਕ ਸੱਚ ਦੇ ਨਿਆਂ ਵਾਸਤੇ ਅੜੇ ਰਹਿਣਾ ਔਰ ਆਪਣੇ ਨਾਲ ਹੋ ਰਹੇ ਅਨਿਆਂ ਦੇ ਵਿਰੁੱਧ ਆਵਾਜ਼ ਬੁਲੰਦ ਕਰਨੀ।
ਜੋ ਸਾਡੇ ਉੱਪਰ ਜ਼ਬਰ ਜ਼ੁਲਮ ਤੇ ਅਨਿਆਂ ਕੀਤਾ ਜਾ ਰਿਹਾ, ਉਸ ਦਾ ਇੱਕੋ ਇੱਕ ਕਾਰਨ ਹੈ ਕਿ ਖਾਲਸਾ ਹਮੇਸ਼ਾ ਹੱਕ ਸੱਚ ਤੇ ਨਿਆਂ ਵਾਸਤੇ ਲੜਦਾ ਰਿਹਾ। ਤੇ ਮੌਜੂਦਾ ਸਮੇਂ ਦੇ ਵਿੱਚ ਜਦੋਂ ਅਸੀਂ ਹੱਕ ਸੱਚ ਤੇ ਨਿਆਂ ਦੀ ਗੱਲ ਕਰਦੇ ਹਾਂ, ਆਪਣੇ ਗੁਰਧਾਮਾਂ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ, ਤਾਂ ਫਿਰ ਸਾਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਂਦਾ। ਔਰ ਇਹੋ ਕਾਰਨ ਹੈ ਕਿ ਭਾਈ ਗੁਰਚਰਨ ਸਿੰਘ ਬੱਬਰ ਤੇ ਉਹਨਾਂ ਦੇ ਸਾਥੀ ਜਿਹੜੇ 35 ਸਿੰਘ ਹਰ ਕੀ ਪੌੜੀ ਦੇ ਵਿੱਚ ਗਏ ਸੀ ਔਰ ਉਹਨਾਂ ਨੂੰ ਉੱਥੇ ਪੁਲਿਸ ਨੇ ਫੜ ਕੇ ਤੇ ਉਹਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਗਿਆ। ਇਹ ਆਪਣੇ ਆਪ ਦੇ ਵਿੱਚ ਸਭ ਤੋਂ ਮਾੜੀ ਗੱਲ ਏ। ਔਰ ਦੂਸਰੇ ਪਾਸੇ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲੇ ਲੋਕ ਨੇ, ਉਹ ਗੂੰਗੇ ਤੇ ਬਹਿਰੇ ਹੋ ਚੁੱਕੇ ਨੇ। ਉਹ ਕਦੇ ਵੀ ਆਵਾਜ਼ ਨਹੀਂ ਬੁਲੰਦ ਕਰਦੇ ਕਿ ਸਾਡੇ ਸਿੱਖ ਭਰਾਵਾਂ ਦੇ ਉੱਤੇ ਜ਼ਬਰ ਹੁੰਦਾ, ਜ਼ੁਲਮ ਹੁੰਦਾ ਔਰ ਸਾਡੇ ਧਾਰਮਿਕ ਸਥਾਨ ਜਿਹੜੇ ਆ ਉਹਨਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਆ। ਉਹ ਕਦੇ ਵੀ ਇਸ ਗੱਲ ਦੇ ਉੱਤੇ ਬੋਲਦੇ ਨਹੀਂ।
ਜੀ, ਤੇ ਜੋ ਕੁਝ ਮਾਇਆਪੁਰੀ ਦੇ ਵਿੱਚ ਜਿਸ ਤਰੀਕੇ ਨਾਲ BSF ਦੀਆਂ ਵੀਡੀਓਜ਼ ਵਾਇਰਲ ਹੋਈਆਂ ਨੇ, ਸਿੱਖਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ ਪੱਥਰਾਂ ਦੇ ਨਾਲ, ਇੱਟਾਂ ਦੇ ਨਾਲ, ਕੀ ਕਹੋਗੇ?
ਮੈਂ ਇਹਦੇ ਤੇ ਇਹੋ ਕਹਿਣਾ ਚਾਹਣਾ ਕਿ ਦੇਖੋ, ਸੀਲਿੰਗ ਦੇ ਨਾਂ ਦੇ ਉੱਤੇ ਸਿੱਖਾਂ ਦੇ ਉੱਤੇ ਇਹ ਜਿਹੜਾ ਤਸ਼ੱਦਦ ਕਰਨਾ, ਉਹ ਵੀ ਉਦੋਂ ਜਦੋਂ 13 ਅਪ੍ਰੈਲ ਦੀ ਵਿਸਾਖੀ ਵਾਲੇ ਦਿਨ ਇੱਕ ਪਾਸੇ 100 ਸਾਲ ਪੂਰੇ ਹੋਣ ਤੇ ਇਹ ਜਲਿਆਂ ਵਾਲੇ ਬਾਗ ਦੀ ਸ਼ਤਾਬਦੀ ਮਨਾ ਰਹੇ ਨੇ, ਦੂਸਰੇ ਪਾਸੇ ਸਿੱਖ ਕੌਮ ਦੀ ਆਪਣੀ ਜਾਇਦਾਦ ਜਿਹੜੀ ਹੈ ਉਹਨੂੰ ਸੀਲ ਕੀਤਾ ਜਾ ਰਿਹਾ। ਔਰ ਜੇਕਰ ਸਿੱਖ ਪੁੱਛਦੇ ਨੇ ਕਿ ਸਾਨੂੰ ਬਿਨਾਂ ਨੋਟਿਸ ਤੋਂ ਤੁਸੀਂ ਕਿਉਂ ਤੰਗ ਪਰੇਸ਼ਾਨ ਕਰ ਰਹੇ ਹੋ, ਤਾਂ ਫਿਰ ਉਹਨਾਂ ਦੇ ਉੱਪਰ BSF, CRPF ਤੇ ਪੈਰਾਮਿਲਟਰੀ ਫੋਰਸ ਜਿਹੜੀ ਹੈ ਉਹ ਅੰਨ੍ਹੇਵਾਹ ਤਸ਼ੱਦਦ ਕਰਦੀ ਹੈ। ਇਹ ਤੇ ਆਪਣੇ ਆਪ ਦੇ ਵਿੱਚ ਇੱਕ ਗੁਲਾਮੀ ਦਾ ਅਹਿਸਾਸ ਹੈ ਜਿਹੜਾ ਸਿੱਖਾਂ ਨੂੰ ਵਾਰ-ਵਾਰ ਕਰਾਇਆ ਜਾ ਰਿਹਾ।
ਜੀ, ਤੇ ਕੀ ਕਹੋਗੇ ਕਿ ਇਸ ਮਾਹੌਲ ਦੇ ਵਿੱਚ ਤੁਸੀਂ ਕਿੱਦਾਂ ਦੇਖਦੇ ਹੋ ਪੰਜਾਬ ਨੂੰ ਜਾਂ ਸਿੱਖ ਕੌਮ ਨੂੰ, ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਤੇ ਕਿਸ ਤਰੀਕੇ ਨਾਲ ਅਸੀਂ ਇਸ ਚੋਂ ਬਾਹਰ ਆ ਸਕਦੇ ਹਾਂ? ਕਿਉਂਕਿ ਹਰ ਸਿੱਖ ਅੱਜ ਆਪਣੇ ਆਪ ਨੂੰ ਹੈਲਪਲੈਸ ਮਹਿਸੂਸ ਕਰ ਰਿਹਾ ਹੈ, ਕਿਉਂਕਿ ਜੋ ਕੁਝ ਵੀ ਹੋ ਰਿਹਾ ਹੈ, ਬੇਸ਼ੱਕ ਕਿਸੇ ਵੀ ਸਿੱਖ ਵੀਰ ਦੇ ਨਾਲ ਹੋ ਰਿਹਾ ਹੋਵੇ ਇਹ ਘਟਨਾਕ੍ਰਮ, ਪਰ ਹਰ ਕੋਈ, ਹਰ ਸਿੱਖ ਘਰ ਦੇ ਵਿੱਚ ਬੈਠਿਆ ਇਹੀ ਸੋਚ ਰਿਹਾ ਹੈ ਕਿ ਇਹ ਸਾਡੇ ਨਾਲ ਕਿਉਂ ਹੋ ਰਿਹਾ ਹੈ।
ਦੇਖੋ ਜੀ, ਇਹਦੇ ਲਈ ਸਭ ਤੋਂ ਜ਼ਰੂਰੀ ਹੈ ਕਿ ਇੱਕ ਜੁਟਤਾ। ਦੂਜੀ ਗੱਲ ਇਹ ਕਿ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਬੜੀ ਬੇਈਮਾਨ ਤੇ ਕਰਪਟ ਹੋ ਚੁੱਕੀ ਹੈ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਸਿੱਖ ਕੌਮ ਦੇ ਨਾਂ ਦੇ ਉੱਤੇ ਜੋ ਵੋਟਾਂ ਲਈਆਂ, ਸਰਕਾਰਾਂ ਬਣਾਈਆਂ, ਲੇਕਿਨ ਕਦੇ ਵੀ ਸਿੱਖੀ ਸਿਧਾਂਤ ਦੇ ਸਿੱਖੀ ਸੋਚ ਦੇ ਉੱਤੇ ਪਹਿਰਾ ਨਹੀਂ ਦਿੱਤਾ। ਇਸੇ ਕਰਕੇ ਹੀ ਪਿਛਲੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਲੋਕਾਂ ਨੇ ਭਾਜਪਾ ਦੇ ਨਾਲ ਸਾਂਝ ਬਣਾਈ, ਜਨਸੰਘ ਦੇ ਨਾਲ ਸਾਂਝ ਬਣਾਈ, ਉੱਥੋਂ ਸਾਨੂੰ ਪ੍ਰਾਪਤ ਤਾਂ ਹੋਣਾ ਕੀ ਸੀ, ਉਲਟਾ ਜਨਸੰਘੀਆਂ ਨੇ ਸਾਡੇ ਜਿਹੜੇ ਪਵਿੱਤਰ ਗੁਰਧਾਮ ਨੇ ਉਹਨਾਂ ਦੇ ਉੱਪਰ ਵੀ ਆਪਣੇ ਢੰਗ ਦੇ ਨਾਲ ਕਾਰ ਸੇਵਾ ਦੇ ਨਾਂ ਦੇ ਉੱਤੇ ਕਦੀ ਦਰਸ਼ਨੀ ਡਿਉਢੀ ਤੁੜਵਾ ਰਹੇ ਨੇ, ਕਦੀ ਸਿੱਖ ਇਤਿਹਾਸ ਦੇ ਉੱਤੇ ਹਮਲੇ ਕਰ ਰਹੇ ਨੇ ਤੇ ਕਈ ਵਾਰ ਉਹਨਾਂ ਦੀਆਂ ਕੋਝੀਆਂ ਹਰਕਤਾਂ ਕਰਕੇ ਸਿੱਖ ਕੌਮ ਜਿਹੜੀ ਉਹ ਨਿਰਾਸ਼ ਹੁੰਦੀ ਨਜ਼ਰ ਆਉਂਦੀ ਏ। ਸੋ ਸਾਨੂੰ ਤਾਂ ਆਪਸ ਵਿੱਚ ਇਕਜੁੱਟਤਾ ਕਰਕੇ ਪਹਿਰੇਦਾਰ ਬਣਨਾ ਪਵੇਗਾ ਔਰ ਜਿਹੜੇ ਵੀ ਮਸਲੇ ਇਸ ਤਰ੍ਹਾਂ ਦੇ ਉੱਠਦੇ ਆ, ਚਾਹੇ ਸੀਲਿੰਗ ਦੇ ਨਾਂ ਦੇ ਉੱਤੇ ਸਿੱਖ ਦੇ ਉੱਤੇ ਤਸ਼ੱਦਦ ਹੁੰਦਾ ਜਾਂ ਹਰ ਕੀ ਪੌੜੀ ਦੇ ਗੁਰਧਾਮ ਦੇ ਦਰਸ਼ਨ ਕਰਨ ਜਾਂਦਿਆਂ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਜਾਂ ਟਰੱਕਾਂ ਬੱਸਾਂ ਦੇ ਵਿੱਚੋਂ ਕੱਢ ਕੇ ਸਿੱਖਾਂ ਦੀ ਦਸਤਾਰ ਦੀ ਬੇਅਦਬੀ ਕੀਤੀ ਜਾਂਦੀ ਹੈ, ਜੋ ਵੀ ਘਟਨਾਕ੍ਰਮ ਵਾਪਰਦਾ ਉਸ ਦੇ ਵਿਰੁੱਧ ਵਿਸ਼ਵ ਦੇ ਅੰਦਰ ਜਿੰਨੀ ਵੀ ਸਿੱਖ ਕੌਮ ਵਿਚਰਦੀ ਹੈ ਉਹਨਾਂ ਨੂੰ ਆਪਸ ਵਿੱਚ ਤਾਲਮੇਲ ਰੱਖਣਾ ਬੜਾ ਜ਼ਰੂਰੀ ਹੈ ਤੇ ਤਾਂ ਹੀ ਜਾ ਕੇ ਅਸੀਂ ਇਹਨਾਂ ਮਾਰੂ ਹਮਲਿਆਂ ਤੋਂ ਨਿਜਾਤ ਆਪਣੇ ਆਪ ਨੂੰ ਦਵਾ ਸਕਦੇ ਹਾਂ।
ਜੀ, ਜਿਹੜੀ SIT ਬਣਾਈ ਗਈ ਸੀ ਜੋ ਜਾਂਚ ਕਰ ਰਹੀ ਸੀ ਬੇਅਦਬੀਆਂ ਦੀ ਅਤੇ ਬਹਿਬਲ ਕਲਾਂ ਕਾਂਡ ਦੀ, ਉਹਦੇ ਵਿੱਚੋਂ ਕੁੰਵਰ ਵਿਜੇ ਪ੍ਰਤਾਪ ਦਾ ਤਬਾਦਲਾ ਕਰ ਦਿੱਤਾ ਗਿਆ। ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕਿਉਂ ਕੀਤਾ ਗਿਆ ਉਸ ਦਾ ਤਬਾਦਲਾ?
ਦੇਖੋ, ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜਾ ਹੈ ਉਹ ਇੱਕ ਪੁਲਿਸ ਅਫਸਰ ਇਸ ਤਰ੍ਹਾਂ ਦਾ ਹੈ ਜਿਹਦੇ ਉੱਪਰ ਅੱਜ ਸਿੱਖ ਕੌਮ ਦੀਆਂ ਜਥੇਬੰਦੀਆਂ ਭਰੋਸਾ ਪ੍ਰਗਟ ਕਰ ਰਹੀਆਂ, ਆਸ ਪ੍ਰਗਟ ਕਰ ਰਹੀਆਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਬੇਅਦਬੀ ਦੇ ਦੋਸ਼ੀਆਂ ਨੂੰ ਔਰ ਬਰਗਾੜੀ ਬਹਿਬਲ ਕਾਂਡ ਦੇ ਦੋਸ਼ੀਆਂ ਨੂੰ ਜ਼ਰੂਰ ਸਜ਼ਾ ਦੇਣਗੇ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਸਿੱਖਾਂ ਦਾ ਜੋ ਪਿਛਲੇ 3-4 ਸਾਲ ਦਾ ਸਮਾਂ ਬੜਾ ਖਰਾਬ ਕੀਤਾ ਔਰ ਬੜੀ ਮਾਨਸਿਕ ਪੀੜਾ ਦੇ ਵਿੱਚੋਂ ਸਿੱਖ ਕੌਮ ਗੁਜ਼ਰੀ ਏ। ਸੋ ਅੱਜ ਬਾਦਲ ਪਰਿਵਾਰ ਵੱਲੋਂ, ਬਾਦਲ ਅਕਾਲੀ ਦਲ ਵੱਲੋਂ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਇੰਡੀਆ ਦੇ ਕੋਲ ਜਾ ਕੇ ਸ਼੍ਰੀ ਵਿਜੇ ਕੰਵਰ ਪ੍ਰਤਾਪ ਸਿੰਘ ਜਿਹੜੇ ਕੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਸੀਨੀਅਰ IPS officer ਨੇ, ਉਹਨਾਂ ਦੀ ਬਦਲੀ ਦੇ ਉੱਤੇ ਜ਼ੋਰ ਪਾ ਕੇ ਉਹਨਾਂ ਦੀ ਬਦਲੀ ਕੀਤੀ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਟਕਸਾਲੀ, ਪੰਥਕ ਜਥੇਬੰਦੀਆਂ ਤੇ ਹੋਰ ਬਹੁਤ ਸਾਰੇ ਜਿਹੜੇ ਸੰਗਠਨ ਨੇ, ਉਹਨਾਂ ਨੇ ਇਕੱਠਿਆਂ ਹੋ ਕੇ ਫੈਸਲਾ ਕੀਤਾ ਕਿ ਹਰ ਹਾਲਤ ਦੇ ਵਿੱਚ ਜਿਹੜੀ ਬਦਲੀ ਹੈ ਇਹਨੂੰ ਰੱਦ ਕਰਵਾਵਾਂਗੇ। ਸੋ ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਮਿਲਣ ਜਾ ਰਹੇ ਹਾਂ। ਸਾਰੀਆਂ ਜਥੇਬੰਦੀਆਂ ਵੱਲੋਂ, ਸਾਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਇੱਕ ਵਫਦ ਤਿਆਰ ਹੋ ਰਿਹਾ ਤੇ ਉਹਨਾਂ ਕੋਲ ਟਾਈਮ ਵੀ ਅੱਜ ਦਾ ਮੰਗਿਆ ਸੀ ਤੇ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਮਿਲਾਂਗੇ। ਨਾਲ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਕੰਵਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਹੁਣ ਬਾਦਲਾਂ ਦੀ ਜਿਹੜੀ ਜੜ੍ਹ ਦੇ ਵਿੱਚ ਹੋਰ ਤੇਲ ਪਾਵੇਗੀ, ਕਿਉਂਕਿ ਕੰਵਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਹੋਣ ਕਰਕੇ ਸਿੱਖ ਕੌਮ ਹੀ ਨਹੀਂ, ਪੂਰੇ ਪੰਜਾਬ ਵਾਸੀ ਹੀ ਨਹੀਂ, ਵਿਸ਼ਵ ਭਰ ਦੇ ਸਿੱਖ ਜਿਹੜੇ ਨਾਰਾਜ਼ ਨੇ ਕਿ ਇਹ ਜਿਹੜੇ ਉਂਗਲ ਉੱਠਦੀ ਸੀ ਬਾਦਲ ਪਰਿਵਾਰ ਤੇ, ਉਹ ਇਹਨਾਂ ਨੇ ਆਪੇ ਹੀ ਸੱਚ ਸਾਬਤ ਕਰ ਦਿੱਤੀ ਹੈ ਕਿ ਜਿਵੇਂ ਚੋਰ ਦੀ ਦਾੜ੍ਹੀ ਦੇ ਵਿੱਚ ਤਿਨਕਾ, ਇਹਨਾਂ ਨੂੰ ਪਹਿਲਾਂ ਹੀ ਡਰ ਲੱਗ ਗਿਆ ਕਿ ਜੇਕਰ ਕੰਵਰ ਵਿਜੇ ਪ੍ਰਤਾਪ ਸਿੰਘ ਦੀ ਅਗਵਾਈ ਵਾਲੀ ਜਿਹੜੀ SIT ਹੈ ਉਹ ਇਸੇ ਤਰ੍ਹਾਂ ਜਾਂਚ ਕਰਦੀ ਰਹੀ ਤੇ ਇੱਕ ਦਿਨ ਸਾਨੂੰ ਫੜ ਕੇ ਅੰਦਰ ਦੇ ਦਿੱਤਾ ਜਾਵੇਗਾ। ਸੋ ਇਹਨਾਂ ਨੇ ਆਪਦੀ ਗ੍ਰਿਫਤਾਰੀ ਤੋਂ ਬਚਣ ਲਈ ਨਰਿੰਦਰ ਮੋਦੀ ਦੀ ਸਰਕਾਰ ਨਾਲ ਸਾਜ਼ਿਸ਼ ਰਚ ਕੇ ਇਲੈਕਸ਼ਨ ਕਮਿਸ਼ਨ ਦੇ ਉੱਤੇ ਆਪਣਾ ਪ੍ਰਭਾਵ ਵਰਤਿਆ, ਜਿਸ ਕਰਕੇ ਇਹਨਾਂ ਦੀ ਬਦਲੀ ਹੋਈ ਹੈ। ਪਰ ਉਹ ਬਦਲੀ ਹਰ ਹਾਲਤ ਵਿੱਚ ਰੱਦ ਕਰਵਾ ਕੇ ਅਸੀਂ ਸਾਹ ਲਾਂਗੇ।
ਜੀ, ਅੰਤ ਦੇ ਵਿੱਚ ਦੇਸ਼ ਵਿਦੇਸ਼ ਦੀ ਸੰਗਤ ਨੂੰ ਕੀ ਕਹਿਣਾ ਚਾਹੋਗੇ? ਅੱਜ ਖਾਲਸਾ ਸਿਰਜਣਾ ਦਿਵਸ ਵੀ ਹੈ ਤੇ ਦੂਸਰੇ ਪਾਸੇ ਸਿੱਖ ਕੌਮ ਨਾਲ ਕੁਝ ਅਜਿਹਾ ਹੋ ਰਿਹਾ ਹੈ, ਕੱਲ੍ਹ ਜੋ ਘਟਨਾਕ੍ਰਮ ਵਾਪਰਿਆ ਤੇ ਅੱਜ ਜੋ ਹਾਲਾਤ ਹੈ ਨੇ, ਕੀ ਕਹੋਗੇ?
ਦੇਖੋ ਜੀ, ਅੱਜ ਦੇ ਦਿਨ ਦੇ ਉੱਤੇ ਇਹੋ ਹੀ ਹੈ ਕਿ ਵਿਸ਼ਵ ਦੇ ਅੰਦਰ ਨਿਆਰਾਪਣ, ਵਿਸ਼ਵ ਦੇ ਅੰਦਰ ਇੱਕ ਵਿਲੱਖਣ ਕੌਮ ਜਿਹੜੀ ਉਹ ਸਿੱਖ ਕੌਮ ਹੈ, ਜਿਹੜੀ ਗਿਣਤੀ ਪੱਖੋਂ ਭਾਵੇਂ ਘੱਟ ਏ, ਲੇਕਿਨ ਕੁਆਲਿਟੀ ਪੱਖੋਂ ਗੁਰੂ ਸਾਹਿਬ ਨੇ ਸਾਨੂੰ ਬਹੁਤ ਹੀ ਵੱਡਾ ਸਿਧਾਂਤ ਬਖਸ਼ਿਆ ਹੱਕ ਸੱਚ ਤੇ ਨਿਆਂ ਦਾ, ਔਰ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਜਿਹੜਾ ਸਿਧਾਂਤ ਏ, ਉਹਦੇ ਤੇ ਪਹਿਰੇਦਾਰ ਬਣਨ ਦੀ ਲੋੜ ਹੈਗੀ ਏ ਔਰ ਆਪਸੀ ਵਖਰੇਵੇਂ ਜਿਹੜੇ ਆ ਉਹਨਾਂ ਨੂੰ ਦੂਰ ਕਰਨ ਦੀ ਲੋੜ ਏ। ਔਰ ਸਿੱਖੀ ਭੇਸ ਦੇ ਵਿੱਚ ਜਿਹੜੇ ਲੋਕ ਸਿੱਖ ਕੌਮ ਨਾਲ ਗੱਦਾਰੀ ਕਰਦੇ ਨੇ ਔਰ ਜਿਹੜੇ ਸਿੱਖੀ ਸਿਧਾਂਤਾਂ ਨੂੰ ਮਲੀਆਮੇਟ ਕਰਨ ਤੇ ਤੁਲੇ ਹੋਏ ਨੇ, ਉਹਨਾਂ ਨੂੰ ਨੰਗਿਆਂ ਕੀਤਾ ਜਾਵੇ ਔਰ ਆਪਸੀ ਪਿਆਰ ਇੱਕ ਸੁਰਤਾ ਦੇ ਨਾਲ ਪੂਰੇ ਵਿਸ਼ਵ ਦੇ ਅੰਦਰ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦਾ ਜਿਹੜਾ ਮਿਸ਼ਨ ਹੈ ਉਹਨੂੰ ਅਸੀਂ ਲੈ ਕੇ ਅੱਗੇ ਜਾਈਏ। ਇਹੀ ਗੁਰੂ ਸਾਹਿਬ ਦਾ ਸੱਚਾ ਤੇ ਸੁੱਚਾ ਸਿਧਾਂਤ ਹੈ ਜਿਹਦੇ ਉੱਪਰ ਸਾਨੂੰ ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ। ਔਰ Gurbani Akhand Bani ਅਕਾਲ ਚੈਨਲ ਜਿਹੜਾ ਆਪਣਾ ਟੀਵੀ ਚੈਨਲ ਹੈ, ਇਹਦੇ ਉੱਪਰ ਗੁਰੂ ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ। ਔਰ ਦੇਸ਼ ਵਿਦੇਸ਼ ਦੇ ਸਰੋਤਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ Gurbani Akhand Bani ਚੈਨਲ ਨੂੰ ਤਨ ਮਨ ਧਨ ਦੇ ਨਾਲ ਸਹਿਯੋਗ ਦੇਵੋ ਔਰ ਇਸ ਚੈਨਲ ਦੇ ਨਾਲ ਜੁੜ ਕੇ ਤੁਸੀਂ ਸੱਚੀ ਔਰ ਸ਼ੁੱਧ ਖਬਰ ਜਿਹੜੀ ਹੈ ਔਰ ਜਾਣਕਾਰੀ ਤੁਸੀਂ ਪ੍ਰਾਪਤ ਕਰ ਸਕਦੇ ਹੋ।
Gurbani Akhand Bani ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਕੰਵਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਹੋਣ ਕਰਕੇ ਸਿੱਖ ਕੌਮ ਹੀ ਨਹੀਂ, ਪੂਰੇ ਪੰਜਾਬ ਵਾਸੀ ਹੀ ਨਹੀਂ, ਵਿਸ਼ਵ ਭਰ ਦੇ ਸਿੱਖ ਜਿਹੜੇ ਨਾਰਾਜ਼ ਨੇ ਕਿ ਇਹ ਜਿਹੜੇ ਉਂਗਲ ਉੱਠਦੀ ਸੀ ਬਾਦਲ ਪਰਿਵਾਰ ਤੇ, ਉਹ ਇਹਨਾਂ ਨੇ ਆਪੇ ਹੀ ਸੱਚ ਸਾਬਤ ਕਰ ਦਿੱਤੀ ਹੈ। ਔਰ Gurbani Akhand Bani ਅਕਾਲ ਚੈਨਲ ਜਿਹੜਾ ਆਪਣਾ ਟੀਵੀ ਚੈਨਲ ਹੈ, ਇਹਦੇ ਉੱਪਰ ਗੁਰੂ ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ। ਔਰ ਦੇਸ਼ ਵਿਦੇਸ਼ ਦੇ ਸਰੋਤਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ Gurbani Akhand Bani ਚੈਨਲ ਨੂੰ ਤਨ ਮਨ ਧਨ ਦੇ ਨਾਲ ਸਹਿਯੋਗ ਦੇਵੋ ਔਰ ਇਸ ਚੈਨਲ ਦੇ ਨਾਲ ਜੁੜ ਕੇ ਤੁਸੀਂ ਸੱਚੀ ਔਰ ਸ਼ੁੱਧ ਖਬਰ ਜਿਹੜੀ ਹੈ ਔਰ ਜਾਣਕਾਰੀ ਤੁਸੀਂ ਪ੍ਰਾਪਤ ਕਰ ਸਕਦੇ ਹੋ।
Gurbani Akhand Bani ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।